ਜਦੋਂ ਇਤਿਹਾਸ ਦੀ ਅਸੀਂ ਖੋਜ ਕਰਦੇ ਵੇਖਦੇ ਹਾਂ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉੱਥੇ ਜਦੋਂ ਲੰਗਰ ਚਲਾਏ, ਸ਼ਬਦ ਦੀ ਵਿਚਾਰ ਹੁੰਦੀ, ਕੀਰਤਨ ਤੇ ਕਥਾਵਾਂ ਹੁੰਦੀਆਂ ਕਿਲ੍ਹੇ ਵਿੱਚ, ਇਹਨਾਂ ਰਾਜਿਆਂ ਦੇ ਚਿਹਰਿਆਂ ਦੇ ਉੱਤੇ ਰੌਣਕਾਂ ਆ ਗਈਆਂ। ਸਤਿਗੁਰੂ ਦੇ ਚਰਨਾਂ ਵਿੱਚ ਜੁੜਦੇ ਨੇ ਤੇ ਬੇਨਤੀਆਂ ਕਰਦੇ, ਸਤਿਗੁਰੂ ਪਾਤਸ਼ਾਹ ਆਪ ਮਹਾਨ ਪਰਉਪਕਾਰੀ ਹੋ, ਜੇ ਤੁਸੀਂ ਇੱਥੇ ਕਿਲ੍ਹੇ ਵਿੱਚ ਚਰਨ ਨਾ ਪਾਉਂਦੇ ਤੇ ਸਾਡੀ ਜੀਵਨ ਲੀਲਾ ਇੱਥੇ ਖਤਮ ਹੋ ਜਾਣੀ ਸੀ। ਬਚਨ ਕਰਦੇ ਨੇ ਸਤਿਗੁਰੂ, ਜਿਸ ਵੇਲੇ ਸਾਡਾ ਅੰਤਲਾ ਸਮਾਂ ਹੋਵੇ ਉਸ ਵੇਲੇ ਵੀ ਅਸੀਂ ਤੁਹਾਡੇ ਸਾਹਮਣੇ ਤੁਹਾਡੇ ਚਰਨਾਂ ਵਿੱਚ ਹੋਈਏ। ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਪਤਾਲਪੁਰੀ ਦੇ ਪਾਵਨ ਸਥਾਨ ਤੇ ਜਾ ਕੇ ਜੋਤੀ ਜੋਤ ਸਮਾਏ ਨੇ, ਤਾਂ ਉਸ ਵੇਲੇ ਜਦੋਂ ਸਤਿਗੁਰੂ ਦੀ ਚੰਦਨ ਦੀ ਚਿਖਾ ਚਿਣੀ ਗਈ ਸੀ, ਬਲਦੀ ਹੋਈ ਚਿਖਾ ਦੇ ਅੰਦਰ ਦੋ ਰਾਜਿਆਂ ਨੇ ਛਾਲਾਂ ਮਾਰ ਕੇ ਜੀਵਨ ਲੀਲਾ ਖਤਮ ਕਰ ਲਈ ਸੀ। ਇਹ ਉਹ ਰਾਜੇ ਸਨ ਜਿਹੜੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਗੁਰੂ ਹਰਗੋਬਿੰਦ ਸਾਹਿਬ ਰਿਹਾ ਕਰਵਾ ਕੇ ਲਿਆਏ ਸਨ। ਇੰਨਾ ਸਨੇਹ, ਇੰਨਾ ਪ੍ਰੇਮ ਉਹਨਾਂ ਰਾਜਿਆਂ ਨਾਲ ਬਣਿਆ ਤੇ ਸਾਰੇ ਸਤਿਗੁਰੂ ਪਾਤਸ਼ਾਹ ਦੀ ਆਗਿਆ ਵਿੱਚ ਚੱਲਣ ਲੱਗ ਪਏ। ਹੁਣ ਜਦੋਂ ਉਧਰ ਦਿਨ ਗੁਜ਼ਰਦੇ ਜਾਂਦੇ ਨੇ, 40 ਦਿਨ ਦਾ ਸਮਾਂ ਵੀ ਲੰਘ ਚੁੱਕਿਆ, ਬਾਦਸ਼ਾਹ ਦੇ ਮਨ ਨੂੰ ਭਰਮਾ ਦਿੱਤਾ ਚੰਦੂ ਨੇ, ਹੋਰ ਕਾਰ ਵਿਹਾਰਾਂ ਵਿੱਚ ਜੋੜ ਦਿੱਤਾ ਕਿ ਸਤਿਗੁਰੂ ਨੂੰ ਕਿਲ੍ਹੇ ਦੇ ਅੰਦਰ ਹੀ ਰੱਖ ਕੇ ਖਤਮ ਕਰ ਦਿਆਂਗੇ। ਪਰੰਤੂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਆਰੇ ਗੁਰਸਿੱਖਾਂ ਨੇ ਬਾਬਾ ਬੁੱਢਾ ਸਾਹਿਬ ਜੀ ਅੰਮ੍ਰਿਤਸਰ ਤੋਂ ਸ਼ਬਦ ਚੌਂਕੀ ਲੈ ਕਰਕੇ ਗਏ, ਕਿਲ੍ਹੇ ਦੀਆਂ ਪਰਕਰਮਾ ਕਰਕੇ ਬਾਹਰੋਂ ਵਾਪਸ ਮੁੜ ਆਉਂਦੇ ਨੇ, ਅਰਦਾਸਾਂ ਬੇਨਤੀਆਂ ਕਰਦੇ ਨੇ। ਫਿਰ ਉੱਥੇ ਗੁਰੂ ਦੇ ਪਿਆਰੇ ਸਿੰਘਾਂ ਨੇ ਆਪਣੇ ਅਧਿਆਤਮਿਕ ਬਲ ਦੇ ਨਾਲ ਜਿਹੜਾ ਸਿਮਰਨ ਕਰੇਗਾ, ਬਾਣੀ ਪੜ੍ਹੇਗਾ, ਸ਼ਕਤੀਆਂ ਵਰਤਦੀਆਂ ਨੇ, ਰਾਤ ਨੂੰ ਜਾ ਕਰਕੇ ਜਹਾਂਗੀਰ ਦੀ ਛਾਤੀ ਦੇ ਉੱਤੇ ਸ਼ੇਰਾਂ ਦਾ ਰੂਪ ਧਾਰਨ ਕਰਕੇ ਬੈਠ ਜਾਣਾ, ਜਦੋਂ ਦਬਾਅ ਪੈਣੇ ਤੇ ਉੱਭੜ ਵਾਹੇ ਉੱਠਣਾ, ਜਦੋਂ ਅੱਖਾਂ ਖੁੱਲ੍ਹਦੀਆਂ ਜਹਾਂਗੀਰ ਦੀਆਂ ਤੇ ਸਾਹਮਣੇ ਜਿਹੜੇ ਸ਼ੇਰ ਬੈਠੇ ਨਜ਼ਰ ਪੈਂਦੇ ਨੇ, ਤੇ ਜਦੋਂ ਸ਼ੇਰ ਦਿਸਦੇ ਨੇ ਤੇ ਹੱਥ ਜੋੜਦਾ ਹੈ, ਉੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਸ਼ੇਰਾਂ ਅਤੇ ਜਹਾਂਗੀਰ ਦੇ ਵਿਚਾਲੇ ਰੁਮਾਲ ਪਾ ਕੇ ਪਰਦਾ ਕਰ ਦਿੰਦੇ ਨੇ। ਫਿਰ ਨੀਂਦ ਆਉਂਦੀ, ਫਿਰ ਉੱਭੜ ਵਾਹੇ ਉੱਠਦਾ ਹੈ।
ਰਾਤਾਂ ਦੀ ਨੀਂਦ ਜਦੋਂ ਉੱਡ ਗਈ, ਫਿਰ ਇਹਨੇ ਜੋਤਸ਼ੀਆਂ ਨੂੰ ਆਪਣੇ ਕੋਲ ਬੁਲਾਇਆ। ਗੁਰੂ ਦੇ ਪਿਆਰੇ ਗੁਰਸਿੱਖ ਜੋਤਸ਼ੀਆਂ ਦਾ ਰੂਪ ਧਾਰਨ ਕਰਕੇ ਗਏ ਤੇ ਦੱਸਣਾ ਕੀਤਾ ਕਿ ਬਾਦਸ਼ਾਹ, ਇਹ ਓਨੀ ਦੇਰ ਜਿਹੜੇ ਸ਼ੇਰ ਤੇਰਾ ਖਹਿੜਾ ਨਹੀਂ ਛੱਡਣਗੇ ਜਿੰਨੀ ਦੇਰ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਸਾਹਿਬ ਜੀਆਂ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿਲ੍ਹੇ ਚੋਂ ਰਿਹਾ ਨਹੀਂ ਕਰ ਦਿੰਦਾ। ਸੋਚਦਾ ਮੈਂ ਤੇ 40 ਦਿਨਾਂ ਵਾਸਤੇ ਗੁਰੂ ਸਾਹਿਬ ਨੂੰ ਇੱਥੇ ਰੱਖਿਆ ਸੀ, ਜਪ ਤਪ ਕਰਵਾਉਣ ਵਾਸਤੇ ਗੁਰੂ ਸਾਹਿਬ ਨੂੰ ਬਿਠਾਇਆ ਸੀ, ਇੰਨੇ ਦਿਨਾਂ ਦਾ ਸਮਾਂ ਉੱਤੇ ਗੁਜ਼ਰ ਚੁੱਕਿਆ। ਤੇ ਫਿਰ ਉੱਥੇ ਸਾਧ ਸੰਗਤ ਦਰੋਗੇ ਨੂੰ ਕੋਲ ਬੁਲਾਉਂਦਾ ਹੈ। ਦਰੋਗੇ ਨੂੰ ਕਹਿ ਦਿੱਤਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਰਿਹਾ ਕਰ ਦਿੱਤਾ ਜਾਵੇ। ਸਤਿਗੁਰੂ ਪਾਤਸ਼ਾਹ ਕੋਲ ਜਦੋਂ ਦਰੋਗੇ ਨੇ ਜਾ ਕੇ ਬੇਨਤੀਆਂ ਕੀਤੀਆਂ, ਮੀਰੀ ਪੀਰੀ ਦੇ ਮਾਲਕ ਸਤਿਗੁਰੂ ਕੀ ਕਹਿਣ ਲੱਗੇ? ਸਤਿਗੁਰੂ ਪਾਤਸ਼ਾਹ ਕਹਿੰਦੇ, ਇਸ ਤਰ੍ਹਾਂ ਨਹੀਂ ਜਾਵਾਂਗੇ। ਆ ਜਿਹੜੇ 52 ਰਾਜੇ ਥੰਮਲਿਆਂ ਨਾਲ ਬੰਨੇ ਹੋਏ ਨੇ ਤੇ ਸਜ਼ਾ ਭੁਗਤ ਰਹੇ ਨੇ, ਮੌਤ ਦੇ ਨਾਲ ਘੋਲ ਕਰਦੇ ਪਏ ਨੇ, ਇਹਨਾਂ ਨੂੰ ਵੀ ਆਪਣੇ ਨਾਲ ਹੀ ਲੈ ਕੇ ਜਾਵਾਂਗੇ। ਦਰੋਗਾ ਕਹਿੰਦਾ, ਮਹਾਰਾਜ ਮੈਨੂੰ ਇੰਨਾ ਹੁਕਮ ਨਹੀਂ ਬਾਦਸ਼ਾਹ ਦਾ, ਉਹਨਾਂ ਨੇ ਤੁਹਾਨੂੰ ਛੱਡਣ ਦਾ ਐਲਾਨ ਕੀਤਾ। ਸਤਿਗੁਰੂ ਕਹਿੰਦੇ, ਸਾਨੂੰ ਗਵਾਲੀਅਰ ਦਾ ਕਿਲ੍ਹਾ ਹੀ ਪਿਆਰਾ ਹੈ। ਇੰਨਾ ਸਨੇਹ ਆਪਣੇ ਉਹਨਾਂ ਪਿਆਰੇ ਰਾਜਿਆਂ ਨਾਲ ਸਤਿਗੁਰਾਂ ਨੇ ਜਣਾਇਆ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਬਹੁਤ ਵੱਡੇ ਪਰਉਪਕਾਰੀ ਹਨ। ਜਦੋਂ ਸਾਧ ਸੰਗਤ ਜੀ ਇਹ ਜਾ ਕੇ ਦਰੋਗੇ ਨੇ ਬਾਦਸ਼ਾਹ ਨੂੰ ਦੱਸਿਆ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਰਤ ਰੱਖ ਦਿੱਤੀ ਹੈ, ਉਸ ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜਾਵਾਂਗੇ ਜਿੱਦਣ ਇਹ 52 ਰਾਜੇ ਵੀ ਸਾਡੇ ਨਾਲ ਰਿਹਾ ਕੀਤੇ ਜਾਣਗੇ। ਜਹਾਂਗੀਰ ਆਪ ਪਹੁੰਚਦਾ ਗਵਾਲੀਅਰ ਦੇ ਕਿਲ੍ਹੇ ਵਿੱਚ, ਜਾ ਕੇ ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਦਾ। ਮੱਥਾ ਟੇਕ ਕੇ ਬੇਨਤੀ ਕਰਦਾ, ਸਤਿਗੁਰੂ ਇਹ ਬਹੁਤ ਵੱਡੇ ਆਕੀ ਹੋਏ ਹੋਏ ਸਨ, ਇਹਨਾਂ ਨੇ ਮੇਰੇ ਰਾਜ ਭਾਗ ਦੇ ਅੰਦਰ ਬਗਾਵਤਾਂ ਖੜੀਆਂ ਕਰ ਦਿੱਤੀਆਂ ਸਨ, ਇਹ ਮੇਰੇ ਦੁਸ਼ਮਣ ਹਨ। ਸਤਿਗੁਰੂ ਪਾਤਸ਼ਾਹ ਕਹਿੰਦੇ, ਜਹਾਂਗੀਰ ਦੁਸ਼ਮਣ ਹੋਣ, ਤੇਰੇ ਮਿੱਤਰ ਹੋਣ, ਕੋਈ ਵੀ ਹੋਵੇ ਤੇ ਪਰੰਤੂ ਇਹਨਾਂ ਨੂੰ ਛੱਡ ਕੇ ਨਹੀਂ ਜਾਵਾਂਗੇ। ਸਤਿਗੁਰਾਂ ਦੇ ਅੱਗੇ ਫਿਰ ਬੇਨਤੀ ਕੀਤੀ ਉੱਥੇ ਜਹਾਂਗੀਰ ਨੇ, ਕਹਿਣ ਲੱਗਿਆ, ਜੀ ਮੈਂ ਇਸ ਤਰ੍ਹਾਂ ਦਾ ਇੱਕ ਬਚਨ ਤੁਹਾਡੇ ਨਾਲ ਕਰਦਾ ਕਿ ਜਿੰਨੇ ਰਾਜੇ ਤੁਹਾਡੇ ਪੱਲੇ ਨੂੰ ਪਕੜ ਕਰਕੇ ਬਾਹਰ ਨਿਕਲ ਜਾਣਗੇ, ਉਹਨਿਆਂ ਨੂੰ ਛੱਡ ਦੇਵਾਂਗਾ। ਸੋਚਦਾ ਵੀ ਇੱਕ ਦੋ ਹੋਣਗੇ, ਪੰਜ ਚਲੇ ਜਾਣਗੇ, ਬਾਕੀ ਕੈਦੀ ਬਣਾ ਕੇ ਰੱਖਾਂਗਾ। ਸਤਿਗੁਰੂ ਪਾਤਸ਼ਾਹ ਦਾ ਉਹ ਪਾਵਨ ਪਵਿੱਤਰ ਚੋਲਾ ਜਿਹੜਾ ਅੱਜ ਅਸੀਂ ਘੁਡਾਣੀ ਕਲਾਂ ਰਾੜਾ ਸਾਹਿਬ ਦੇ ਕੋਲ ਉੱਥੇ ਪਿੰਡ ਵਿੱਚ ਜਾ ਕੇ ਦਰਸ਼ਨ ਕਰਦੇ, ਉਹ 50 ਕਲੀਆਂ ਦਾ ਚੋਲਾ ਸਤਿਗੁਰਾਂ ਨੇ ਸਿਲਾਈ ਕਰਵਾਇਆ।
ਉਹਦੀਆਂ 50 ਕਲੀਆਂ ਨੇ। ਇੱਕ ਇੱਕ ਕਲੀ ਜਦੋਂ ਸਤਿਗੁਰਾਂ ਨੇ ਰਾਜਿਆਂ ਦੇ ਹੱਥ ਵਿੱਚ ਪਕੜਾ ਦਿੱਤੀ, ਬਾਕੀ ਦੋ ਰਾਜੇ ਬਚ ਗਏ ਸਨ। ਹੁਣ 52 ਵਿੱਚੋਂ 50 ਤੁਰੇ ਜਾਂਦੇ ਨੇ, ਦੋ ਦਾ ਕੀ ਹਾਲ ਹੋਇਆ ਹੋਵੇਗਾ? ਧਾਹਾਂ ਮਾਰ ਕੇ ਰੋਣ ਲੱਗੇ ਸਤਿਗੁਰੂ ਪਾਤਸ਼ਾਹ। 52 ਜਾਣੇ ਇੱਕ ਜਗ੍ਹਾ ਤੇ ਬੈਠੇ ਸੀ, ਮਨ ਕੁਝ ਹੋਰ ਹੁੰਦਾ ਸੀ। ਹੁਣ ਦੋ ਜਾਣਿਆਂ ਨੂੰ ਛੱਡ ਕੇ ਚੱਲੇ ਹੋ, ਸਾਡਾ ਜੀਵਨ ਕੀ ਬਣੇਗਾ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਰਉਪਕਾਰੀ ਦਾਤੇ, ਸਤਿਗੁਰਾਂ ਨੇ ਕੀ ਕਿਹਾ ਉਹਨਾਂ ਦੋਨਾਂ ਰਾਜਿਆਂ ਨੂੰ? ਸਤਿਗੁਰੂ ਕਹਿੰਦੇ, ਹੌਸਲਾ ਰੱਖੋ, ਤੁਹਾਨੂੰ ਛੱਡ ਕੇ ਨਹੀਂ ਜਾਵਾਂਗੇ। ਜਦੋਂ ਸਤਿਗੁਰੂ ਬਾਂਹ ਪਕੜ ਲੈਂਦਾ, ਉਹ ਤੇ ਕੱਢ ਹੀ ਨਰਕ ਤੇ ਧੂ ਨਰਕਾਂ ਚੋਂ ਵੀ ਖਿੱਚ ਕੇ ਕੱਢ ਲੈਂਦੇ ਨੇ ਸਤਿਗੁਰੂ। ਜਿਹੜੀਆਂ ਚੋਲੇ ਦੇ ਅੱਗੇ ਦੋ ਤਣੀਆਂ ਹੁੰਦੀਆਂ ਪੱਲਿਆਂ ਨੂੰ ਬੰਨ੍ਹਣ ਵਾਸਤੇ, ਉਹ ਦੋ ਰਾਜਿਆਂ ਦੇ ਹੱਥ ਵਿੱਚ ਪਕੜਾ ਦਿੱਤੀਆਂ। 50 ਕਲੀਆਂ ਦਾ ਚੋਲਾ, 50 ਜਿਹੜੇ ਰਾਜਿਆਂ ਨੇ ਕਲੀਆਂ ਪਕੜ ਲਈਆਂ, ਦੋ ਰਾਜਿਆਂ ਨੇ ਤਣੀਆਂ ਪਕੜੀਆਂ ਸਤਿਗੁਰਾਂ ਦੇ ਚੋਲੇ ਦੀਆਂ। 52 ਦੇ 52 ਰਾਜਿਆਂ ਨੂੰ ਲੈ ਕੇ ਸਤਿਗੁਰੂ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਆਉਂਦੇ ਨੇ। ਜਿਹੜਾ ਉਸ ਵੇਲੇ ਦਾ ਮਾਹੌਲ ਹੋਵੇਗਾ, ਜਿਹੜੀਆਂ ਖੁਸ਼ੀਆਂ ਰਾਜਿਆਂ ਦੇ ਮਨਾਂ ਵਿੱਚ ਬਣੀਆਂ ਹੋਣਗੀਆਂ, ਉਹ ਉਹੀ ਜਾਣਦੇ ਨੇ। ਫਿਰ ਸਾਧ ਸੰਗਤ ਉੱਥੋਂ ਸਤਿਗੁਰੂ ਪਾਤਸ਼ਾਹ ਦਿੱਲੀ ਦੇ ਵੱਲ ਨੂੰ ਆਏ ਨੇ। ਦਿੱਲੀ ਵਿੱਚ ਆ ਕਰਕੇ ਜਦੋਂ ਜਹਾਂਗੀਰ ਨੂੰ ਮਿਲੇ ਤੇ ਉੱਥੇ ਫਿਰ ਸਾਧ ਸੰਗਤ ਕਿਹਾ ਸੀ ਸਤਿਗੁਰਾਂ ਨੇ ਕਿ ਜਹਾਂਗੀਰ ਸਾਡੇ ਪਿਤਾ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਜਿਹੜਾ ਦੁਸ਼ਟ ਪਾਪੀ ਚੰਦੂ ਦੋਸ਼ੀ ਹੈ, ਉਹ ਸਾਡੇ ਹਵਾਲੇ ਕਰ ਦਿੱਤਾ ਜਾਵੇ। ਭਰੀ ਹੋਈ ਸਭਾ ਦੇ ਵਿੱਚ ਜਹਾਂਗੀਰ ਨੇ ਚੰਦੂ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਕਰ ਦਿੱਤਾ ਤੇ ਭਾਈ ਬਿਧੀ ਚੰਦ ਜੀ ਨੇ ਉੱਥੇ ਹੀ ਮਾਰ ਕੇ ਥੱਪੜ ਉਹਦੀ ਪੱਗ ਲਾਹ ਦਿੱਤੀ ਚੰਦੂ ਦੀ, ਤੇ ਉਹਦੀ ਪੱਗ ਨਾਲ ਹੀ ਉਹਦੀਆਂ ਬਾਹਾਂ ਮਗਰ ਕਰਕੇ ਮੁਸ਼ਕਾਂ ਬੰਨ੍ਹ ਲਈਆਂ। ਉੱਥੋਂ ਹੀ ਛਿੱਤਰ ਪੌਲਾ ਉਹ ਸਭਾ ਦੇ ਵਿੱਚੋਂ ਹੀ ਹੋਣਾ ਸ਼ੁਰੂ ਹੋ ਗਿਆ ਸੀ। ਫਿਰ ਦਿੱਲੀ ਦੀਆਂ ਗਲੀਆਂ ਗਲੀਆਂ ਦੇ ਵਿੱਚ ਘੁਮਾਇਆ ਸਤਿਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਹੁਕਮ ਦੇ ਕਰਕੇ ਕਿ ਪਤਾ ਲੱਗੇ ਦੁਨੀਆ ਦੇ ਅੰਦਰ ਜਿਹੜਾ ਗੁਰੂ ਨਾਲ ਵੈਰ ਕਰਦਾ, ਨਿਰਵੈਰਾਂ ਨਾਲ ਕੋਈ ਵੈਰ ਕਰਦਾ ਹੈ, ਉਹਦਾ ਹਾਲ ਭਾਈ ਆਹ ਹੁੰਦਾ ਹੈ। ਦਿੱਲੀ ਦੀਆਂ ਗਲੀਆਂ ਵਿੱਚ ਜਦੋਂ ਘੁਮਾਉਂਦੇ ਨੇ, ਬੱਚੇ ਮਗਰ ਮਿੱਟੀ ਦੀਆਂ ਮੁੱਠਾਂ ਪਾਉਂਦੇ, ਕੋਈ ਸਵਾਹ ਪਾਉਂਦਾ ਸਿਰ ਵਿੱਚ, ਛਿੱਤਰਾਂ ਦੀ ਜਿਹੜੀ ਸਿਰ ਦੇ ਵਿੱਚ ਮਾਰ ਹੁੰਦੀ, ਉਹਦੇ ਸਿਰ ਦੇ ਵਾਲ ਤੇ ਸਿਰ ਦੀ ਚਮੜੀ ਦਿੱਲੀ ਦੇ ਵਿੱਚ ਹੀ ਲਹਿ ਚੁੱਕੀ ਸੀ ਚੰਦੂ ਦੀ।
ਜਿੱਥੇ ਘੋੜੇ ਬੰਨੇ ਜਾਂਦੇ, ਤਬੇਲਿਆਂ ਵਿੱਚ ਘੋੜਿਆਂ ਦੇ ਕਿੱਲਿਆਂ ਤੇ ਚੰਦੂ ਨੂੰ ਬੰਨਿਆ ਜਾਂਦਾ, ਪੀਣ ਵਾਸਤੇ ਘੋੜਿਆਂ ਦਾ ਪਿਸ਼ਾਬ ਦਿੱਤਾ ਜਾਂਦਾ ਉਸ ਨੂੰ। ਸਿਰ ਵਿੱਚ ਕੀੜੇ ਪੈ ਚੁੱਕੇ ਸਨ, ਜਿਵੇਂ ਕੂਕਰਾਂ ਦੇ ਕਿਰਮ ਪੈ ਜਾਂਦੇ, ਜਿੱਥੇ ਸਿਰ ਹਿਲਾਉਂਦਾ ਉੱਥੇ ਕਿਰਮ ਡਿੱਗਦੇ ਸਨ, ਬੇਸੁਰਤ ਹੋ ਜਾਂਦਾ। ਸਤਿਗੁਰੂ ਕਹਿੰਦੇ ਨੇ, ਭਾਈ ਬਿਧੀ ਚੰਦ ਸਾਹਿਬ, ਹਾਲੇ ਇਹਦਾ ਸਮਾਂ ਨਹੀਂ ਆਇਆ, ਹਾਲੇ ਇਹਦੀ ਸੇਵਾ ਕਰੋ, ਹਾਲੇ ਮਰਨ ਨਹੀਂ ਦੇਣਾ, ਇਹਦੇ ਪ੍ਰਾਣ ਨਹੀਂ ਨਿਕਲਣੇ, ਇਹਦਾ ਦੇਸ਼ ਕਾਲ ਵਸਤੂ ਇੱਥੇ ਨਹੀਂ, ਲਾਹੌਰ ਵਿੱਚ ਜਾ ਕੇ ਪੂਰਾ ਹੋਣਾ। ਦਿੱਲੀ ਦੀਆਂ ਗਲੀਆਂ ਗਲੀਆਂ ਵਿੱਚ ਫੇਰ ਕਰਕੇ ਸਤਿਗੁਰੂ ਪਾਤਸ਼ਾਹ ਫਿਰ ਪੰਜਾਬ ਦੀ ਧਰਤੀ ਵੱਲ ਨੂੰ ਆਏ ਨੇ। ਗਰੀਬ ਨਵਾਜ ਸਤਿਗੁਰੂ ਪਾਤਸ਼ਾਹ ਨੇ ਉਸ ਵੇਲੇ ਇਸ ਪਾਵਨ ਪਵਿੱਤਰ ਸਥਾਨਾਂ ਤੇ ਚਰਨ ਪਾਏ। ਨਾਲ ਕਿੰਨੇ ਸਤਿਗੁਰੂ ਪਾਤਸ਼ਾਹ ਦੇ ਘੋੜ ਸਵਾਰ ਸੂਰਮੇ ਹੋਣਗੇ ਉਸ ਵਕਤ, ਕਿੰਨਾ ਦਲ ਹੋਵੇਗਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ। ਤੇ ਜਦੋਂ ਇਸ ਢਾਬ ਤੇ ਆ ਕਰਕੇ ਸਤਿਗੁਰਾਂ ਨੇ ਉਤਾਰਾ ਕੀਤਾ ਤੇ ਭਾਈ ਜਾਨਕੀ ਦਾਸ ਸਤਿਗੁਰਾਂ ਦੇ ਕੋਲ ਪਹੁੰਚਦਾ ਹੈ। ਪਰਉਪਕਾਰੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। 52 ਰਾਜਿਆਂ ਦੇ ਉੱਤੇ ਏਡਾ ਵੱਡਾ ਪਰਉਪਕਾਰ ਕਰਕੇ ਜੇਲ੍ਹ ਖਾਨਿਆਂ ਵਿੱਚੋਂ ਬਾਹਰ ਕਢਵਾ ਕੇ ਸਤਿਗੁਰੂ ਲੈ ਕੇ ਤੁਰੇ ਨੇ। ਤੇ ਹੁਣ ਭਾਈ ਜਾਨਕੀ ਦਾਸ ਨੇ ਜਦੋਂ ਬੇਨਤੀ ਕੀਤੀ, ਮਹਾਰਾਜ ਮੇਰੀ ਮਾਤਾ ਨੇਤਰਾਂ ਤੋਂ ਸੂਰਮਤਾਈ ਵਾਲੀ, ਉਹਦੀ ਨੇਤਰਾਂ ਦੀ ਜੋਤ ਨਹੀਂ ਹੈ, ਆਪ ਜੀ ਦੇ ਦਰਸ਼ਨ ਚਾਹੁੰਦੀ ਹੈ। ਉਹਨੇ ਮਾਤਾ ਨੇ ਬੜਾ ਸੁਣਿਆ ਗੁਰੂ ਅਰਜਨ ਦੇਵ ਸਾਹਿਬ ਜੀ ਬਾਰੇ, ਆਪ ਜੀ ਤੋਂ ਮਾਤਾ ਜੀ ਬੜੇ ਪ੍ਰਭਾਵਿਤ ਨੇ, ਦਰਸ਼ਨ ਕਰਨਾ ਚਾਹੁੰਦੇ ਨੇ, ਕਿਰਪਾ ਕਰੋ ਮਾਤਾ ਨੂੰ ਨੇਤਰਾਂ ਦੀ ਜੋਤ ਦੇ ਦਿਓ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਰਉਪਕਾਰੀ ਸੁਭਾਅ ਆਪਣਾ ਚਿਤਵਦਿਆਂ ਯਾਦ ਕਰਦਿਆਂ ਬਚਨ ਕਰ ਦਿੱਤਾ, ਜਾਨਕੀ ਦਾਸ, ਆਹ ਜਿਹੜੀ ਢਾਬ ਦਾ ਜਲ ਹੈ ਇਸ ਵਿੱਚ ਕਹੋ ਮਾਤਾ ਆ ਕੇ ਇਸ਼ਨਾਨ ਕਰ ਲਵੇ, ਕਿਉਂਕਿ ਸਤਿਗੁਰੂ ਪਾਤਸ਼ਾਹ ਦੇ ਬਚਨਾਂ ਵਿੱਚ ਬਰਕਤਾਂ ਨੇ। ਜੇ ਬਚਨ ਕਰ ਦੇਣ ਸਤਿਗੁਰੂ ਪਾਤਸ਼ਾਹ ਵੀ ਮਿੱਟੀ ਦੀ ਮੁੱਠ ਭਰ ਕੇ ਨੇਤਰਾਂ ਤੇ ਮਲ ਲੈ, ਉਹਦੇ ਨਾਲ ਵੀ ਜੋਤ ਆ ਸਕਦੀ ਹੈ। ਜੇ ਸਤਿਗੁਰੂ ਕਹਿ ਦੇਣ ਜਲ ਦੇ ਛਿੱਟੇ ਨੇਤਰਾਂ ਤੇ ਮਾਰ ਲੈ ਮਾਤਾ ਨੂੰ ਕਹਿ, ਉਹਦੇ ਨਾਲ ਵੀ ਜੋਤ ਆ ਸਕਦੀ ਹੈ, ਕਿਉਂਕਿ ਗੱਲ ਤੇ ਬਚਨਾਂ ਨਾਲ ਬਣਦੀ ਹੈ। ਬਚਨ ਸਤਿਗੁਰਾਂ ਨੇ ਰਸਨਾ ਤੋਂ ਕੀਤਾ, ਢਾਬ ਦੇ ਵਿੱਚ ਮਾਤਾ ਨੂੰ ਕਹਿ ਆ ਕੇ ਇਸ਼ਨਾਨ ਕਰ ਲਵੇ, ਗੁਰੂ ਨਾਨਕ ਸਾਹਿਬ ਭਲੀ ਕਰਨਗੇ। ਭਾਈ ਜਾਨਕੀ ਦਾਸ ਜੀ ਨੇ ਮਾਤਾ ਨੂੰ ਜਾ ਕੇ ਕਿਹਾ, ਮਾਂ, ਜਿਸ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਲੋਚਦੀ ਹੈ, ਜਿਸ ਗੁਰੂ ਦੀ ਬਹਾਦਰੀ ਬਾਰੇ ਸੁਣਦੀ ਸੁਣਾਉਂਦੀ ਹੈ, ਗੁਰੂ ਅਰਜਨ ਦੇਵ ਸਾਹਿਬ ਦੇ ਸਾਹਿਬਜ਼ਾਦਿਆਂ ਬਾਰੇ ਸਾਨੂੰ ਬੜਾ ਕੁਝ ਦੱਸਦੀ ਹੈ, ਉਹ ਆਪਣੇ ਇਸ ਨਗਰ ਵਿੱਚ ਆਏ ਹੋਏ ਨੇ।
ਢਾਬ ਦੇ ਉੱਤੇ ਉਤਾਰੇ ਨੇ ਸਤਿਗੁਰੂ ਪਾਤਸ਼ਾਹ ਦੇ, ਤੇ ਤੁਹਾਡੇ ਬਾਰੇ ਮਾਤਾ ਗੁਰੂ ਨੇ ਬਚਨ ਕੀਤਾ ਕਿ ਇਸ ਢਾਬ ਦੇ ਵਿੱਚ ਇਸ਼ਨਾਨ ਕੀਤਾ ਜਾਵੇ। ਮਾਤਾ ਦੀ ਕਿੰਨੀ ਭਾਵਨਾ ਹੋਵੇਗੀ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੇ ਉੱਪਰ ਕਾਲੇ ਕਾਂ ਚਿੱਟੇ ਹੰਸ ਬਣ ਬਣ ਕੇ ਉੱਡੇ ਨੇ। ਜਿਸ ਗੁਰੂ ਰਾਮਦਾਸ ਜੀ ਦੇ ਪਾਵਨ ਸਰੋਵਰ ਦੇ ਵਿੱਚੋਂ ਕੋਹੜੀਆਂ ਦੇ ਕੋਹੜ ਟੁੱਟੇ ਨੇ, ਕਿੰਨੇ ਉੱਥੇ ਨੇਤਰਾਂ ਤੋਂ ਸੂਰਮਿਆਂ ਨੂੰ ਜਿਹੜੀ ਜੋਤ ਪ੍ਰਾਪਤ ਹੋਈ, ਅੱਖਾਂ ਦੀ ਨਜ਼ਰ ਪ੍ਰਾਪਤ ਹੋਈ ਹੈ, ਕਿੰਨੇ ਲੂਲੇ ਤੇ ਲੰਗੜਿਆਂ ਨੂੰ ਲੱਤਾਂ ਬਾਹਾਂ ਦੀ ਉੱਥੇ ਬਖਸ਼ਿਸ਼ ਹੋਈ। ਇਹ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਨੇ ਭਾਈ।